ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੁਸੀਂ ਆਪਣੀ INSTAGRAM ਦੀ ਜਿਹੜੀ ਰੀਲ ਆ, ਤੁਸੀਂ ਉਹਨੂੰ ਕਿਵੇਂ ਤੁਸੀਂ ਵਾਇਰਲ ਕਰ ਸਕਦੇ ਹੋ, ਉਹਦੀ ਰੀਚ ਤੁਸੀਂ ਕਿਵੇਂ ਵਧਾ ਸਕਦੇ ਹੋ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆ ਰਹੇ ਸੀ ਕਿ ਉਹ ਕਹਿੰਦੇ ਕਿ ਵੀਰ ਜੀ, ਸਾਡੀ ਜਿਹੜੀ INSTAGRAM ਦੀ ਰੀਲ ਆ ਨਾ, ਉਹ ਵਾਇਰਲ ਨਹੀਂ ਹੁੰਦੀ ਹੈਗੀ, ਵੀ ਅਸੀਂ ਕੀ ਕਰੀਏ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਵੀ ਤੁਸੀਂ ਦੋ ਤਿੰਨ ਜਿਹੜੇ ਤਰੀਕੇ ਨੇ, ਟ੍ਰਿਕ ਆ ਜਿਹੜੇ ਤੁਸੀਂ ਉਹ ਲਗਾਉਣੀ ਆ, ਵੀ ਉਹਦੇ ਨਾਲ ਕੀ ਹੈ ਤੁਹਾਡੀ ਜਿਹੜੀ ਵੀਡੀਓ ਉਹ ਵਾਇਰਲ ਹੋ ਜਾਏਗੀ। ਤੁਸੀਂ ਕੀ ਕਰਨਾ ਕਿ ਸਭ ਤੋਂ ਪਹਿਲਾਂ ਤੁਸੀਂ ਨਾ ਆਪਣਾ INSTAGRAM ਨੂੰ ਜਿਹੜਾ ਤੁਸੀਂ ਓਪਨ ਕਰ ਲੈਣਾ। ਤੁਸੀਂ ਸਾਈਡ ਤੇ ਦੇਖੋ, ਤੁਸੀਂ ਨਾ ਸਾਈਡ ਦੇ ਉੱਤੇ ਮੇਰੇ ਮੋਬਾਈਲ ਫੋਨ ਦੀ ਜਿਹੜੀ ਸਕਰੀਨ ਆ ਉਹ ਚੱਲ ਰਹੀ ਹੈ ਜੀ। ਮੈਂ ਸਭ ਤੋਂ ਪਹਿਲਾਂ ਆਪਣਾ ਇੱਕ INSTAGRAM ID open ਕਰ ਲੈਣਾ। ਦੇਖੋ, ਮੈਂ ਹਜੇ ਹੁਣੇ ਇੱਕ ਵੀਡੀਓ ਪਾਈ ਸੀਗੀ ਤੇ ਮੇਰੇ 2 ਲਾਈਕ ਹੋਏ ਤੇ ਇੱਕ ਮੈਨੂੰ ਫੋਲੋਅਰਸ ਵੀ ਵਧ ਗਿਆ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਜਦੋਂ ਤੁਸੀਂ ਕੋਈ ਵੀ ਤੁਸੀਂ ਵੀਡੀਓ ਅਪਲੋਡ ਕਰਦੇ ਹੋ ਨਾ, ਤੁਸੀਂ ਇੱਥੇ ਮੰਨ ਕੇ ਚਲੋ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਦੇ ਹੋ, ਰੀਲ ਆ ਗਈ ਆ। ਮੰਨ ਕੇ ਚਲੋ ਤੁਸੀਂ ਕੋਈ ਵੀ ਰੀਲ ਤੁਸੀਂ ਪਾਉਣਾ ਚਾਹੁੰਦੇ ਹੋ ਹਨਾ, ਮੰਨ ਕੇ ਚਲੋ ਆਹ ਮੈਂ ਇੱਕ ਰੀਲ ਪਾਉਣਾ ਚਾਹੁੰਦਾ ਵਰਕਆਊਟ ਦੀ ਹਨਾ, ਆਹ ਵਰਕਆਊਟ ਦੀ ਮੈਂ ਰੀਲ ਪਾਈ, ਮੈਂ ਇੱਥੇ ਕਰਤਾ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਇੱਥੇ ਨੈਕਸਟ ਤੇ ਕਲਿੱਕ ਕਰਨਾ। ਜਦੋਂ ਤੁਸੀਂ ਰੀਲ ਪਾ ਲਓਗੇ ਹਨਾ, ਤੁਸੀਂ ਜਦੋਂ ਇੱਥੇ ਰੀਲ ਪਾਓਗੇ, ਉੱਪਰ ਦੇਖੋ ਮਿਊਜ਼ਿਕ ਦਾ ਆ ਰਿਹਾ ਸਾਈਨ, ਤੁਸੀਂ ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਥੇ ਕਰੋਗੇ ਜਾਂ ਦੇਖੋ ਥੱਲੇ ਨਾ ਬਹੁਤ ਸਾਰੇ ਮਿਊਜ਼ਿਕ ਦਿੱਤੇ ਹੋਏ ਨੇ। ਤੁਸੀਂ ਕੀ ਕਰਨਾ ਵਾ, ਤੁਸੀਂ ਆ ਦੇਖੋ ਜਿਹੜਾ ਲਿਖਿਆ ਨਾ ਕੁਲਵੀਰ ਝਿੰਜਰ ਦੇ ਉੱਤੇ ਦੇਖੋ ਉੱਪਰਲਾ ਮਾਈਨ ਉੱਪਰ ਨੂੰ ਜਾਂਦਾ ਤੀਰ ਜਿਹੇ ਦਾ ਨਿਸ਼ਾਨ ਆ ਹਨਾ, ਇਦਾਂ ਦੇ ਗੀਤ ਲੱਭਣੇ ਆ ਤੁਸੀਂ ਹਰ ਇੱਕ ਵੀਡੀਓ ਦੇ ਵਿੱਚ। ਇਦਾਂ ਦੇ ਗੀਤ ਜਦੋਂ ਤੁਸੀਂ ਚੂਜ਼ ਕਰੋਗੇ ਨਾ, ਉਹ ਵੀਡੀਓ ਤੁਹਾਡੀ ਆਟੋਮੈਟਿਕ ਬੂਸਟ ਹੋਏਗੀ, ਕਿਉਂਕਿ ਉਹ ਗੀਤ ਜਿਹੜੇ ਹੁੰਦੇ ਨੇ ਟ੍ਰੈਂਡਿੰਗ ਗੀਤ ਹੁੰਦੇ ਨੇ। ਤੁਸੀਂ ਟ੍ਰੈਂਡਿੰਗ ਗੀਤ ਹੀ ਤੁਸੀਂ ਆਪਣੀ ਵੀਡੀਓ ਦੇ ਵਿੱਚ ਤੁਸੀਂ ਐਡ ਕਰਨੇ ਨੇ। ਜਦੋਂ ਤੁਸੀਂ ਇਦਾਂ ਮੰਨ ਕੇ ਚਲੋ ਹੁਣ ਮੈਂ ਆਹ ਵੀਡੀਓ ਵਾ ਹਨਾ ਜਿਹੜੀ ਆਹ ਕੁਲਵੀਰ ਝਿੰਜਰ ਵਾਲੀ, ਮੈਂ ਇਹਨੂੰ ਇੱਥੇ ਲਗਾ ਦੇਣਾ। ਦੇਖੋ ਆਹ ਲੱਗ ਗਿਆ। ਹੁਣ ਇੱਥੇ ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਜੋ ਵੀ ਤੁਸੀਂ ਲਿਖਣਾ ਇੱਥੇ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੈਕਸਟ ਕਰ ਦਿਓ। ਨੈਕਸਟ ਕਰਨ ਤੋਂ ਬਾਅਦ ਤੁਸੀਂ ਜੋ ਵੀ ਕੈਪਸ਼ਨ ਦੇਣਾ ਚਾਹੁੰਦੇ ਹੋ ਹਨਾ, ਮੈਂ ਲਿਖ ਦਿੰਦਾ ਇੱਥੇ push up for strength training ਹੈ ਨਾ, ਮੈਂ push up for strength training ਲਿਖ ਦੇਣਾ, ਠੀਕ ਆ। ਹੁਣ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਤਿੰਨ ਚਾਰ ਬੰਦਿਆਂ ਨੂੰ ਟੈਗ ਕਰ ਦੇਣਾ @ ਪਾ ਕੇ। ਮੰਨ ਕੇ ਚੱਲੋ ਮੈਂ ਕੁਲਵੀਰ ਝਿੰਜਰ ਦਾ ਗਾਣਾ ਯੂਜ਼ ਕੀਤਾ, ਤੁਸੀਂ ਕੁਲਵੀਰ ਝਿੰਜਰ ਦਾ ਯੂਜ਼ ਕਰ ਦਿਓ। ਇਹਦੇ ਨਾਲ ਕੀ ਹੈ ਕਿ ਜਿਹੜੇ ਤਾਂ ਬੰਦੇ ਦਾ ਤੁਸੀਂ ਗਾਣਾ ਯੂਜ਼ ਕਰੋਗੇ, ਜੇ ਉਹਨੂੰ ਤੁਹਾਡੀ ਵੀਡੀਓ ਐਕਸੈਪਟ ਕਰ ਲਈ, ਤੁਹਾਡੇ ਵਿਊ ਵੱਧ ਜਾਣਗੇ, ਕਿਉਂਕਿ ਤੁਸੀਂ ਉਹਦੇ ਗਾਣੇ ਦੇ ਉੱਤੇ ਆਪਣੀ ਵੀਡੀਓ ਬਣਾਈ ਆ ਹਨਾ। ਤੁਸੀਂ ਤਿੰਨ ਚਾਰ ਬੰਦਿਆਂ ਨੂੰ ਤੁਸੀਂ ਮਤਲਬ ਇੱਦਾਂ ਐਡ ਕਰ ਸਕਦੇ ਹੋ ਜੀ। ਮੰਨ ਕੇ ਚਲੋ ਮੈਂ ਇੱਕ ਇਹ ਐਡ ਕਰ ਲੈਣਾ, ਇੱਕ ਹੋਰ ਕਰ ਲੈਣਾ, ਮੈਂ ਤਿੰਨ ਐਡ ਕਰਾਂਗਾ, ਠੀਕ ਹੈ ਜੀ। ਮੈਂ ਆਹ ਤਿੰਨ ਚਾਰ ਬੰਦੇ ਮੈਂ ਐਡ ਕਰ ਲੈਣਾ, ਇਹ ਆਹ ਮੈਂ ਤਿੰਨ ਚਾਰ ਬੰਦੇ ਐਡ ਕਰ ਲਏ, ਠੀਕ ਹੈ ਜੀ। ਹੁਣ ਤੁਸੀਂ ਥੱਲੇ ਕੀ ਕਰਨਾ, ਤੁਸੀਂ ਨਾ ਨੀਚੇ ਆ ਕੇ ਹੈਸ਼ਟੈਗ ਲਗਾਉਣੇ ਆ। ਹੈਸ਼ਟੈਗ ਲਗਾਉਣੇ, ਤੁਸੀਂ ਮੰਨ ਕੇ ਚਲੋ ਵਾਇਰਲ, ਵਾਇਰਲ ਲਿਖ ਦਿਓ, ਆ ਜੇ ਆ ਦੇਖੋ, ਜਦੋਂ ਤੁਸੀਂ ਵਾਇਰਲ ਲਿਖੋਗੇ ਬਹੁਤ ਸਾਰੇ ਇੱਧਰ ਆ ਜਾਊਗਾ, 700 ਮਿਲੀਅਨ, 167 ਮਿਲੀਅਨ। ਤੁਸੀਂ ਵਾਇਰਲ ਤੇ ਕਰ ਦਿਓ, ਫਿਰ ਲਿਖੋ, ਫਿਰ ਵਾਇਰਲ ਕਰ ਦਿਓ ਹਨਾ। ਫਿਰ ਦੇਖੋ ਵਿਰਾਟ ਕੋਹਲੀ ਆ ਗਿਆ, 32.8 ਮਿਲੀਅਨ। ਯਾਨੀ ਕਿ ਲੋਕਾਂ ਨੇ ਇਹ ਹੈਸ਼ਟੈਗ ਬਹੁਤ ਜ਼ਿਆਦਾ ਯੂਜ਼ ਕੀਤੇ ਹੋਏ ਨੇ। ਤੁਸੀਂ ਇਦਾਂ ਦੇ ਹੈਸ਼ਟੈਗ ਤੁਸੀਂ ਲਗਾਉਣੇ ਹੀ ਲਗਾਉਣੇ ਆ। ਘੱਟੋ ਘੱਟ ਤੁਸੀਂ 15 ਤੋਂ 20 ਹੈਸ਼ਟੈਗ ਤੁਸੀਂ ਇਦਾਂ ਦੇ ਲਗਾਓ ਆਪਣੀ ਵੀਡੀਓ ਦੇ ਵਿੱਚ, ਤੇ ਇਹਨੂੰ ਓਕੇ ਕਰ ਦਿਓ ਤੇ ਇਹਨੂੰ ਸ਼ੇਅਰ ਕਰ ਦਿਓ। ਬਸ ਤੁਸੀਂ ਇਹ ਕੰਮ ਤੁਸੀਂ ਡੇਲੀ ਆਪਣੀ ਵੀਡੀਓ ਦੇ ਵਿੱਚ ਤੁਸੀਂ ਕਰਨਾ ਹੀ ਕਰਨਾ ਵਾ। ਤੇ ਘੱਟੋ ਘੱਟ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਦਿਨ ਦੇ ਵਿੱਚ ਤੁਸੀਂ ਘੱਟੋ ਘੱਟ 4 ਤੋਂ 5 ਰੀਲਾਂ ਤੁਸੀਂ ਪਾਉਣੀਆਂ ਹੀ ਪਾਉਣੀਆਂ ਵਾ। INSTAGRAM ਕਹਿੰਦਾ ਵਾ ਵੀ ਜੇ ਤੁਸੀਂ ਆਪਣੇ INSTAGRAM ਦੇ ਉੱਤੇ ਇੱਕ ਮਹੀਨੇ ਦੇ ਵਿੱਚ ਤੁਸੀਂ 150 ਵੀਡੀਓ ਅਪਲੋਡ ਕਰਦੇ ਹੋ ਨਾ, ਯਾਨੀ ਕਿ ਇੱਕ ਦਿਨ ਦੀ ਮੰਨ ਕੇ ਚਲੋ 5 ਹੋ ਗਿਆ ਨਾ, 5 ਤੀਏ 15, 150 ਵੀਡੀਓ ਅਪਲੋਡ ਕਰਦੇ ਹੋ, ਤਾਂ 10 ਦਿਨਾਂ ਬਾਅਦ, 15 ਦਿਨਾਂ ਬਾਅਦ INSTAGRAM ਤੁਹਾਡੇ ਚੈਨਲ ਨੂੰ, ਤੁਹਾਡੇ ਪੇਜ ਨੂੰ ਆਟੋਮੈਟਿਕਲੀ ਬੂਸਟ ਕਰੇਗਾ, ਤੁਹਾਡੀ ਹਰ ਇੱਕ ਵੀਡੀਓ ਨੂੰ ਵਾਇਰਲ ਕਰੇਗਾ। ਤੁਸੀਂ ਹਰ ਇੱਕ ਵੀਡੀਓ ਜਦੋਂ ਵੀ ਅਪਲੋਡ ਕਰਨੀ, ਇਸ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਸਿਖਾਇਆ, ਤੁਸੀਂ ਇਹ ਮਤਲਬ ਇਦਾਂ ਤੁਸੀਂ ਯੂਜ਼ ਕਰਨਾ ਵਾ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਹਰ ਇੱਕ ਵੀਡੀਓ ਨੂੰ ਮਤਲਬ ਤੁਸੀਂ ਮਤਲਬ ਹੈਸ਼ਟੈਗ ਲਗਾਉਣੇ ਹੀ ਲਗਾਉਣੇ ਤੇ ਟੈਗ ਵੀ ਕਰਨੇ ਹੀ ਕਰਨੇ ਆ। ਫਿਰ ਉਸ ਤੋਂ ਬਾਅਦ ਤੁਸੀਂ ਇੱਕ ਦਿਨ ਦੇ ਵਿੱਚ 5 ਵੀਡੀਓ ਅਪਲੋਡ ਕਰਨੇ ਹੀ ਕਰਨੀਆਂ ਨੇ, ਜਦੋਂ ਮਰਜ਼ੀ ਕਰ ਦਿਓ, ਸਵੇਰੇ, ਦੁਪਹਿਰੇ, ਸ਼ਾਮੀ, ਰਾਤ ਨੂੰ ਸੌਣ ਲੱਗੇ। ਤੁਸੀਂ ਇਹ 5 ਟਾਈਮ ਤੁਸੀਂ ਰੱਖ ਲਓ, 5 ਟਾਈਮ ਵਿੱਚ ਤੁਸੀਂ 5 ਵੀਡੀਓ ਇੱਕ ਦਿਨ ਦੇ ਵਿੱਚ ਅਪਲੋਡ ਕਰਨੀਆਂ ਹੀ ਕਰਨੀਆਂ ਨੇ। 10 ਦਿਨਾਂ ਬਾਅਦ ਦੇਖੋ ਤੁਹਾਡਾ ਜਿਹੜਾ INSTAGRAM ਆ ਉਹਦੀ ਰੀਚ ਆ ਜਿਹੜੀ ਬਹੁਤ ਤੇਜ਼ੀ ਨਾਲ ਵਾਇਰਲ ਹੋਏਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।